ਜਿਹੜੇ ਜੈਕਾਰੇ ਦੀ ਗੂੰਜ ਸੁਣਦੇ ਆ, ਦੁਸ਼ਮਣਾਂ ਨੂੰ ਕੰਬਣੀ ਛਿੜ ਜਾਂਦੀ ਹੈ। ਤੇ ਮੈਨੂੰ ਉਮੀਦ ਹੈ ਕਿ ਜੈਕਾਰੇ ਦਾ ਜਵਾਬ ਉਸ ਬੁਲੰਦ ਆਵਾਜ਼ ਦੇ ਵਿੱਚ ਦੇਵਾਂਗੇ ਕਿ ਇਸ ਸਮੇਂ ਦੀਆਂ ਹਕੂਮਤਾਂ ਨੂੰ ਪਤਾ ਲੱਗ ਜਾਏਗਾ ਕਿ ਇੰਨਾ ਸੌਖਾ ਨਹੀਂ ਇਹਨਾਂ ਨੂੰ ਮੈਦਾਨ ਦੇ ਵਿੱਚੋਂ ਭਜਾ ਦੇਣਾ। ਬੋਲੇ ਸੋ ਨਿਹਾਲ! ਬੋਲੇ ਸੋ ਨਿਹਾਲ! ਦੁਨੀਆ ਨੂੰ ਇੱਕ ਗੱਲ ਦੱਸ ਦੇਣਾ ਚਾਹੁੰਦੇ ਆ ਕਿ ਸੱਚਾ ਸਰਦਾਰ ਕਦੇ ਗਦਾਰ ਨਹੀਂ ਹੁੰਦਾ। ਸੱਚਾ ਸਰਦਾਰ ਆਪਣੀ ਕੌਮ ਲਈ, ਆਪਣੇ ਲੋਕਾਂ ਲਈ ਸਿਰ ਕਟਾ ਸਕਦਾ, ਆਪਣੀ ਜਾਨ ਕੁਰਬਾਨ ਕਰ ਸਕਦਾ, ਪਰ ਆਪਣੇ ਲੋਕਾਂ ਨਾਲ, ਆਪਣੀ ਕੌਮ ਨਾਲ ਕਦੇ ਗਦਾਰੀ ਨਹੀਂ ਕਰ ਸਕਦਾ। ਤੇ ਗਦਾਰ ਕਦੇ ਸੱਚਾ ਸਰਦਾਰ ਨਹੀਂ ਹੋ ਸਕਦਾ। ਸਮੇਂ ਦੇ ਚੇਤਿਆਂ 'ਚ ਸਮੇਂ ਨੇ ਹਰ ਗੱਲ ਤੈਅ ਕਰ ਦੇਣੀ ਹੁੰਦੀ ਹੈ ਕਿ ਕੌਣ ਸਹੀ ਹੈ ਤੇ ਕੌਣ ਗਲਤ ਹੈ। ਇੱਕ ਗੱਲ ਆ, ਉਹੀ ਦਿੱਲੀ ਦੀ ਸਟੇਜ ਹੈ, ਉਹੀ ਮੇਰੇ ਲੋਕ ਨੇ, ਉਹੀ ਸੰਯੁਕਤ ਮੋਰਚੇ ਦੇ ਆਗੂ ਨੇ ਤੇ ਉਹੀ Lakha Sidhana ਹੈ। ਸੋ ਅੱਜ ਇੱਥੋਂ ਐਸੇ ਸਟੇਜ ਤੋਂ ਲੰਬੇ ਅਰਸੇ ਦੇ ਬਾਅਦ, ਕਿਉਂਕਿ ਤੁਹਾਨੂੰ ਵੀ ਪਤਾ ਹੈ ਕਿ ਕਿਸ ਤਰੀਕੇ ਨਾਲ 26 ਜਨਵਰੀ ਤੋਂ ਬਾਅਦ ਜੋ ਘਟਨਾਵਾਂ ਘਟੀਆਂ, ਮੁਕੱਦਮੇ ਵੀ ਦਰਜ ਹੋਏ, ਰੂਪੋਸ਼ ਵੀ ਹੋਣਾ ਪਿਆ, ਪਰ ਦੁਬਾਰਾ ਫੇਰ ਆ ਕੇ ਮੋਰਚੇ ਨਾਲ ਜੁੜੇ ਆ। ਮੋਰਚੇ ਨਾਲ ਜੁੜਨ ਦਾ ਇੱਕੋ ਇੱਕ ਮਕਸਦ ਹੈ ਕਿ ਕਿਸੇ ਵੀ ਹਾਲਾਤਾਂ ਦੇ ਵਿੱਚ ਅਸੀਂ ਹਾਰ ਕੇ ਨਹੀਂ ਜਾਣਾ ਇੱਥੋਂ। ਡਾਉਣੀਆਂ ਪੈਣ, ਪਰ ਇੱਕ ਗੱਲ ਯਾਦ ਰੱਖਿਓ ਲੋਕੋ, ਜੇ ਅਸੀਂ ਇਸ ਮੋਰਚੇ ਤੋਂ ਪਿਛਾਂਹ ਹਟ ਜਾਂਦੇ ਆ, ਅੱਜ ਅਸੀਂ ਆਪਣੇ ਛੋਟੇ-ਮੋਟੇ ਵਖਰੇਵਿਆਂ ਕਰਕੇ, ਮਤਭੇਦਾਂ ਕਰਕੇ ਅਸੀਂ ਧੜਿਆਂ 'ਚ ਵੰਡੇ ਜਾਂਦੇ ਆ, ਅਸੀਂ ਘਰਾਂ ਦੇ ਵਿੱਚ ਵੜ ਕੇ ਬੈਠ ਜਾਂਦੇ ਆ, ਤਾਂ ਯਾਦ ਰੱਖਿਓ ਸਾਡੀ ਆਉਣ ਵਾਲੀਆਂ ਪੀੜ੍ਹੀਆਂ ਦਾ ਭਵਿੱਖ ਆ ਜਿਹੜਾ ਉਹ ਬਿਲਕੁਲ ਤਬਾਹ ਹੋ ਜਾਣਾ, ਇਹ ਗੱਲ ਚੇਤੇ ਰੱਖਿਓ। ਸੋ ਭਰਾਵੋ, ਬਹੁਤ ਸਮਾਂ ਹੋ ਗਿਆ ਸਾਨੂੰ ਇੱਥੇ ਬੈਠਿਆਂ ਨੂੰ, ਤਕਰੀਬਨ 10 ਮਹੀਨੇ ਦਾ ਸਮਾਂ ਹੋ ਗਿਆ।
ਇਹਨਾਂ 10 ਮਹੀਨਿਆਂ ਦੇ ਵਿੱਚ ਬੜੇ ਉਤਰਾਅ ਚੜ੍ਹਾਅ ਆਏ ਨੇ। ਮੋਰਚਾ ਸਿਖਰਾਂ ਵੱਲ ਵੀ ਗਿਆ, ਮੋਰਚੇ ਦੇ ਵਿੱਚ ਗਿਰਾਵਟ ਵੀ ਆਈ, ਪਰ ਮੋਰਚਾ ਪੈਰਾਂ ਤੇ ਖੜਾ ਹੈ। ਬਹੁਤਿਆਂ ਬੰਦਿਆਂ ਨੂੰ ਇਹ ਭਰਮ ਭੁਲੇਖਾ ਹੁੰਦਾ ਹੈ ਜਾਂ ਲਗਾਤਾਰ ਇਹ ਅਫਵਾਹਾਂ ਵੀ ਫੈਲੀਆਂ, ਇੱਥੋਂ ਦੇ ਗੋਦੀ ਮੀਡੀਆ ਨੇ ਵੀ ਇਹ ਪ੍ਰਚਾਰ ਕੀਤਾ ਕਿ ਮੋਰਚਾ ਤਾਂ ਖਿੰਡ ਗਿਆ ਜੀ, ਮੋਰਚੇ ਨਾਲੋਂ ਜਵਾਨੀ ਟੁੱਟ ਗਈ ਜੀ, ਮੋਰਚਾ ਵੰਡਿਆ ਗਿਆ ਜੀ, ਹੁਣ ਉੱਥੇ ਕੋਈ ਹੈ ਨਹੀਂਗਾ, ਇਕੱਠ ਖਤਮ ਹੋ ਗਿਆ, ਲੋਕਾਂ ਦੇ ਵਿੱਚ ਨਿਰਾਸ਼ਤਾ ਆ ਗਈ। ਸੋ ਕਿਸੇ ਪ੍ਰਕਾਰ ਦੀ ਕੋਈ ਨਿਰਾਸ਼ਤਾ ਨਹੀਂ। ਮੈਂ ਸਜਦਾ ਕਰਦਾ, ਇੱਥੇ ਮੈਨੂੰ ਬਜ਼ੁਰਗ ਮਿਲੇ ਆ, ਟਰਾਲੀਆਂ 'ਚ ਬੈਠੇ, ਤੰਬੂਆਂ 'ਚ ਬੈਠੇ ਬਜ਼ੁਰਗਾਂ ਨੂੰ ਮਿਲ ਕੇ ਆਏ ਆ, ਜਿਨ੍ਹਾਂ ਨੂੰ 8-8 ਮਹੀਨੇ ਹੋ ਗਏ, 9-9 ਮਹੀਨੇ ਹੋ ਗਏ, ਕਦੇ ਆਪਣੇ ਘਰ ਦਾ ਮੂੰਹ ਨਹੀਂ ਦੇਖਿਆ ਜਾ ਕੇ। ਸਿਜਦਾ ਕਰਦੇ ਉਹਨਾਂ ਬਜ਼ੁਰਗਾਂ ਨੂੰ, ਉਹਨਾਂ ਬਾਪੂਆਂ ਨੂੰ, ਉਹਨਾਂ ਮਾਵਾਂ ਨੂੰ, ਉਹਨਾਂ ਭੈਣਾਂ ਨੂੰ। ਤੇ ਨੌਜਵਾਨੋ, ਸਾਡੇ ਲਈ ਇਹ ਵੰਗਾਰ ਹੈ ਕਿ ਸਾਡੇ 80-80 ਸਾਲ ਦੇ ਬਾਪੂ, ਸਾਡੀਆਂ 90-90 ਸਾਲ ਦੀਆਂ ਬੇਬੇ ਧਰਨੇ ਦੇ ਵਿੱਚ ਬੈਠੀਆਂ ਨੇ ਤੇ ਜਵਾਨੀ ਸਾਡੀ ਘਰਾਂ 'ਚ ਜਾ ਕੇ ਬਹਿ ਗਈ ਆ। ਕਿਉਂ ਬਈ? ਕੀ ਅਸੀਂ ਮੋਰਚਾ ਫਤਿਹ ਕਰ ਲਿਆ? ਕੀ ਜੰਗ ਜਿੱਤ ਲਈ? ਅੱਜ ਫੇਰ ਉਹਨਾਂ ਗਦਾਰਾਂ ਦੇ ਮੋਢਿਆਂ ਤੇ ਜਾ ਕੇ ਚੜ੍ਹ ਗਏ, ਜਿਹੜੇ ਗਦਾਰਾਂ ਨੇ ਸਾਨੂੰ ਆ ਦਿੱਲੀ ਦੀਆਂ ਬਰੂਹਾਂ ਤੇ ਲਿਆ ਕੇ ਬਿਠਾਇਆ, ਜਿਹੜੇ ਗਦਾਰਾਂ ਦੀ ਬਦੌਲਤ ਸਾਡਾ 600 ਕਿਸਾਨ ਸ਼ਹੀਦ ਹੋ ਚੁੱਕਿਆ, ਮਜ਼ਦੂਰ ਸ਼ਹੀਦ ਹੋ ਚੁੱਕਿਆ, ਜਿਨ੍ਹਾਂ ਗਦਾਰਾਂ ਦੀ ਬਦੌਲਤ ਸਾਡੀ ਆਉਣ ਵਾਲੀ ਜਿਹੜਾ ਪੰਜਾਬ ਦਾ ਭਵਿੱਖ ਹੈ, ਪੰਜਾਬੀਅਤ ਦਾ ਭਵਿੱਖ ਹੈ, ਉਹ ਖਤਮ ਹੋਣ ਵੱਲ ਵਧ ਰਿਹਾ ਹੈ। ਉਹ ਕੌਣ ਗਦਾਰ ਨੇ? ਦੱਸੋ ਵੀ ਕੌਣ ਗਦਾਰ ਨੇ? ਉਹ ਸਿਆਸੀ ਜਮਾਤਾਂ ਜਿਹੜੀਆਂ ਅੱਜ ਵੀ ਸਾਨੂੰ ਪਾੜ ਰਹੀਆਂ ਨੇ। ਆਪਾਂ ਦੇਖਦੇ ਹਾਂ ਸ਼ਰੇਆਮ ਰੈਲੀਆਂ ਕਰਦੇ ਸੀ, ਪਿੰਡਾਂ ਦੇ ਭਾਈਚਾਰੇ ਨੂੰ ਖਤਮ ਕਰਤਾ, ਸਾਡੇ ਪਿੰਡਾਂ ਦੇ ਵਿੱਚ ਧੜੇ ਬਣ ਗਏ। ਅੱਧੇ ਲੋਕ ਇਹ ਕਹਿਣ ਲੱਗ ਗਏ ਕਿ ਅਸੀਂ ਤਾਂ ਲੀਡਰਾਂ ਨੂੰ ਪਿੰਡ 'ਚ ਬੁਲਾਵਾਂਗੇ, ਅਸੀਂ ਰੈਲੀਆਂ 'ਚ ਜਾਵਾਂਗੇ, ਤੁਸੀਂ ਕਰਕੇ ਦਿਖਾਓ ਕੀ ਦਿਖਾਉਣਾ ਹੈ। ਸੋ ਭਰਾਵੋ, ਅਸੀਂ ਜਵਾਬ ਇਹ ਮੋਦੀ ਹਕੂਮਤ ਤੋਂ ਨਹੀਂ ਲੈਣਾ ਇਕੱਲਾ, ਅਸੀਂ ਜਵਾਬ ਉਹਨਾਂ ਗਦਾਰਾਂ, ਬਾਦਲਾਂ, ਕੈਪਟਨਾਂ ਤੋਂ ਵੀ ਲੈਣਾ ਹੈ। ਕਿਉਂਕਿ ਇਹ ਜਿਹੜੇ ਕਾਲੇ ਕਾਨੂੰਨ ਆਏ ਨੇ ਜਾਂ ਜਿਹੜੇ ਹਾਲਾਤਾਂ ਨੂੰ ਪੰਜਾਬ ਅੱਜ ਪਹੁੰਚ ਗਿਆ, ਆਪਾਂ ਦੇਖਦੇ ਹਾਂ ਪੰਜਾਬ ਦੇ ਹਰ ਪਿੰਡ ਵਿੱਚ ਚਿੱਟਾ ਵਿਕੀ ਜਾਂਦਾ ਹੈ। ਰੋਜ਼ ਆਪਾਂ ਦੇਖਦੇ ਹਾਂ ਕਿਵੇਂ ਸਾਡੀ ਜਵਾਨੀ ਟੀਕੇ ਲਾ ਲਾ ਕੇ ਮਰ ਰਹੀ ਹੈ। ਸਾਡੀ ਪੰਜਾਬ ਦੀ ਜਵਾਨੀ ਇਹ ਸੋਹਣੀ ਧਰਤੀ ਨੂੰ ਛੱਡ ਕੇ ਬਾਹਰਲੇ ਮੁਲਕਾਂ ਨੂੰ ਭੱਜ ਰਹੀ ਹੈ। ਕਿੰਨ੍ਹਾਂ ਕਾਰਨ ਕਰਕੇ ਬਈ?
ਆ ਜਿਨ੍ਹਾਂ ਲੋਕਾਂ ਨੇ ਸਮੇਂ-ਸਮੇਂ ਦੇ ਇੱਥੇ ਰਾਜ ਕੀਤਾ ਪੰਜਾਬ ਦੇ ਵਿੱਚ, ਇਹ ਬਰਾਬਰ ਦੇ ਦੋਸ਼ੀ ਨੇ। ਸੋ ਇਹ ਮਤ ਦਿਮਾਗ ਦੇ ਵਿੱਚ ਲੈ ਕੇ ਆਇਓ ਵੀ ਕੱਲਾ ਮੋਦੀ ਜ਼ਿੰਮੇਵਾਰ ਹੈ, ਕੱਲੀ ਸੈਂਟਰ ਦੀ ਚਾਹੇ ਪਹਿਲਾਂ ਕਾਂਗਰਸ ਰਹੀ ਉਹ ਜ਼ਿੰਮੇਵਾਰ ਹੈ। ਇੱਥੇ ਜ਼ਿੰਮੇਵਾਰ ਭਰਾਵੋ ਬਾਦਲ ਵੀ ਬਰਾਬਰ ਜ਼ਿੰਮੇਵਾਰ ਆ, ਕਾਂਗਰਸ ਵੀ ਬਰਾਬਰ ਜ਼ਿੰਮੇਵਾਰ ਆ। ਠੀਕ ਹੈ, ਇੱਕ ਗੱਲ ਮੈਂ ਕਹਿਣੀ ਚਾਹੂੰਗਾ ਕਿ ਜਦੋਂ ਇਹ ਰੈਲੀਆਂ ਚ ਆਉਂਦੇ ਨੇ ਤਾਂ ਵਿਰੋਧ ਸਾਰਥਕ ਹੋਣਾ ਚਾਹੀਦਾ। ਕੋਈ ਡਾਂਗਾ ਨਾ ਚਲਾਓ, ਕੋਈ ਡਲੇ ਨਾ ਚਲਾਓ, ਇਹਨਾਂ ਨੂੰ ਖੜਾ ਕੇ ਸਵਾਲ ਕਰੋ, ਜਵਾਬ ਮੰਗੋ ਕਿ ਤੁਸੀਂ ਇੰਨਾ ਚਿਰ ਪੰਜਾਬ ਦੀ ਸੱਤਾ ਦਾ ਸੁੱਖ ਮਾਣਿਆ, ਤੁਸੀਂ ਦੱਸੋ ਪੰਜਾਬ ਇਹਨਾਂ ਹਾਲਾਤਾਂ ਨੂੰ ਕਿਉਂ ਪਹੁੰਚ ਗਿਆ? ਹਰ ਪੰਜਾਬੀ ਦੇ ਮਨ ਦੇ ਵਿੱਚ ਸੈਂਕੜੇ ਸਵਾਲ ਨੇ ਇਹਨਾਂ ਰਵਾਇਤੀ ਪਾਰਟੀਆਂ ਦੇ ਲਈ। ਸੋ ਭਰਾਵੋ, ਅਗਲੀ ਗੱਲ ਮੈਂ ਇੱਕ ਹੋਰ ਕਹਿ ਦੇਣੀ ਚਾਹੁੰਦਾ ਇੱਥੋਂ ਮੋਦੀ ਨੂੰ ਕਿ ਜੇ ਤੁਹਾਨੂੰ ਇਹ ਭੁਲੇਖਾ ਹੈ, ਇਹ ਭਰਮ ਹੈ, ਤਾਂ ਦਿਮਾਗ ਦੇ ਵਿੱਚੋਂ ਕੱਢ ਦਿਓ ਕਿ ਇਹ ਲੋਕ ਥੱਕ ਜਾਣਗੇ, ਅੱਕ ਜਾਣਗੇ, ਟੁੱਟ ਜਾਣਗੇ ਜਾਂ ਨਿਰਾਸ਼ ਹੋ ਕੇ ਘਰਾਂ ਨੂੰ ਮੁੜ ਜਾਣਗੇ। ਸਾਡੇ ਵਿਰਸੇ ਦੇ ਵਿੱਚੋਂ ਸਾਨੂੰ ਇੱਕੋ ਹੀ ਗੁੜਤੀ ਮਿਲੀ ਹੈ ਕਿ ਜਦੋਂ ਕਦੇ ਗੱਲ ਹੱਕਾਂ ਦੀ ਆਊਗੀ ਤਾਂ ਹਿੱਕਾਂ ਡਾਹ ਕੇ ਅੱਗੇ ਖੜਾਂਗੇ। ਤੇ ਇਹ ਅੰਦੋਲਨ, ਇੱਕ ਗੱਲ ਹੋਰ ਖਿਆਲ ਰੱਖਿਓ, ਇਹ ਅੰਦੋਲਨ ਇੱਕ ਐਸਾ ਅੰਦੋਲਨ ਹੈ ਜਿਹੜੀ ਇਸ ਪੂੰਜੀਪਤੀ ਸਰਕਾਰ ਦੇ ਕਫਨ ਦਾ ਕਿੱਲ ਸਾਬਤ ਹੋਣ ਵਾਲਾ ਹੈ। ਇਹ ਭੁਲੇਖਾ ਕੱਢ ਦਿਓ ਵੀ ਇਹ ਸਰਕਾਰ ਪਿੱਛੇ ਨਹੀਂ ਹਟੂਗੀ। ਔਰ ਦੇਖਿਆ ਨਾ ਕਰਨਾਲ ਦੇ ਵਿੱਚ ਕਿਵੇਂ 5-6 ਦਿਨਾਂ ਦੇ ਵਿੱਚ ਉੱਥੋਂ ਦੀ ਖੱਟਰ ਸਰਕਾਰ ਪਿਛਾਂਹ ਹਟੀ ਹੈ, ਜਿਹੜੀ ਕਦੇ ਕਹਿੰਦੀ ਸੀ ਕਿ ਪੱਤਾ ਨਹੀਂ ਹਿੱਲਣ ਦੇਵਾਂਗੇ, ਜਿਹੜਾ ਡੀਸੀ ਕਦੇ ਕਹਿੰਦਾ ਸੀਗਾ ਕਿ 44 ਲਾਤੀ, ਕੋਈ ਸੜਕ ਨਹੀਂ ਰੋਕਣ ਦੇਵਾਂਗੇ, ਕੋਈ ਸੈਕਟਰੀਏਟ ਅੱਗੇ ਨਹੀਂ ਆਉਣ ਦੇਵਾਂਗੇ। ਆਹ ਦੇਖੋ ਛੇਵੇਂ ਦਿਨ ਕਿਵੇਂ ਪੈਰਾਂ ਤੇ ਆ ਕੇ ਡਿੱਗੀ ਹੈ। ਸੋ ਪੰਜਾਬ ਵਾਲਿਓ, ਸਾਨੂੰ ਹਰਿਆਣੇ ਤੋਂ ਵੀ ਸਿੱਖਣ ਦੀ ਲੋੜ ਆ। ਇਹ ਵੀ ਝਾਤੀ ਮਾਰੋ, ਅਸੀਂ ਧੜਿਆਂ 'ਚ ਵੰਡੇ ਗਏ, ਸਿਆਸੀ ਪਾਰਟੀਆਂ 'ਚ ਵੰਡੇ ਗਏ। ਛੱਡ ਦਿਓ, ਸਿਆਸੀ ਪਾਰਟੀਆਂ ਨੇ ਕੱਖ ਨਹੀਂ ਸਾਡਾ ਸਮਾਰਨਾ, ਨਾ ਪਹਿਲਾਂ ਸਮਾਰਿਆ। ਜਿੰਨੀਆਂ ਮਰਜ਼ੀ ਨਵੀਆਂ ਸਰਕਾਰਾਂ ਲੈ ਆਓ, ਜਿੰਨੀਆਂ ਮਰਜ਼ੀ ਤੁਸੀਂ ਲੀਡਰ ਬਦਲ ਕੇ ਦੇਖ ਲਓ, ਮੁੱਖ ਮੰਤਰੀ ਮੰਤਰੀ ਬਦਲ ਕੇ ਦੇਖ ਲਓ, ਸਾਡਾ ਭਲਾ ਨਹੀਂ ਹੋਣ ਵਾਲਾ, ਇਹ ਭੁੱਲ ਜਾਓ। ਇਹ ਨੰਗੇ ਧੜ ਹੋ ਕੇ ਲੜਨਾ ਪੈਣਾ, ਇਹ ਗੱਲ ਦਾ ਖਿਆਲ ਰੱਖਿਓ। ਅਖੀਰ ਦੇ ਉੱਤੇ ਮੈਂ ਇੱਕ ਹੋਰ ਬੇਨਤੀ ਜ਼ਰੂਰ ਕਰੂੰਗਾ, ਜਿੰਨੇ ਸਾਡੇ ਸਾਂਝੇ ਕਿਸਾਨ ਮੋਰਚੇ ਦੇ ਆਗੂ ਸਾਹਿਬਾਨ ਹੈ, ਉਹਨਾਂ ਨੂੰ ਅਪੀਲ ਕਰਨੀ ਚਾਹੁੰਦਾ, ਗੁਜ਼ਾਰਿਸ਼ ਕਰਨੀ ਚਾਹੁੰਦਾ। ਇਹ ਮੇਰੀ ਨਹੀਂ, ਇਹ ਪੂਰੇ ਇਸ ਅੰਦੋਲਨ ਲੜ ਰਹੇ ਲੋਕਾਂ ਦੀ ਮੰਗ ਹੈ ਕਿ ਤੁਹਾਡੇ ਅੱਗੇ ਗੁਜ਼ਾਰਿਸ਼ ਕਰਦੇ ਹਾਂ ਕਿ ਸਾਡਾ ਕਈ ਵਾਰੀ ਇਹ ਨਾ ਸੋਚ ਲਿਓ ਕਿ ਸਟੇਜ ਤੋਂ ਆ ਕੇ ਪਤਾ ਨਹੀਂ ਕਿਹੋ ਜਿਹੀ ਗੱਲ ਕਰ ਦਿੰਦੇ ਆ। ਤੁਹਾਨੂੰ ਗੁਜ਼ਾਰਿਸ਼ ਇਹ ਕਰਦੇ ਆ ਵੀ ਕੋਈ ਨਾ ਕੋਈ ਹੁਣ ਕੋਈ ਠੋਸ ਤੇ ਵਧੀਆ ਪ੍ਰੋਗਰਾਮ ਦਿਓ।
ਲੋਕ ਤੁਰਨ ਨੂੰ ਤਿਆਰ ਆ, ਲੋਕ ਆਉਣ ਨੂੰ ਤਿਆਰ ਹੈ। ਪੰਜਾਬ ਦੇ ਵਿੱਚ ਪਿੰਡਾਂ ਦੇ ਵਿੱਚ ਜਾਂਦੇ ਆ ਤਾਂ ਉੱਥੇ ਇਹੀ ਗੱਲ ਹੁੰਦੀ ਹੈ, ਕਹਿੰਦੇ ਬਾਈ ਕੋਈ ਸੁਨੇਹਾ ਆ ਜੇ, ਪੈਰ ਜੁੱਤੀ ਨਹੀਂ ਪਾਉਂਦੇ, ਸਿੱਧੇ ਦਿੱਲੀ ਜਾਵਾਂਗੇ। ਤੇ ਭਰੋਸਾ ਅਸੀਂ ਇਹ ਦਿੰਦੇ ਆ ਤੁਹਾਨੂੰ ਕਿ ਅਸੀਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਪਹਿਲੇ ਦਿਨ ਤੋਂ ਖੜੇ ਸੀ ਤੇ ਅੱਜ ਤੱਕ ਖੜੇ ਆ। ਸੋ ਇੰਨੀਆਂ ਮੇਰੀਆਂ ਬੇਨਤੀਆਂ ਸੀ। ਲਗਾਤਾਰ ਹੁਣ ਅਸੀਂ ਇੱਥੇ ਪੱਕੇ ਹੀ ਬਹਿ ਗਏ ਆਂ ਭਰਾਵੋ ਆ ਕੇ, ਔਰ ਰਸੋਈ ਢਾਬੇ ਕੋਲ ਸਾਡਾ ਤੰਬੂ ਅਸੀਂ ਲਾ ਲਿਆ। ਰਾਤ ਨੂੰ ਜਦੋਂ ਵੀ ਆਪਾਂ ਕਿਤੇ ਮਿਲਣਾ ਕਰਨਾ, ਜਿੰਨੇ ਆਪਣੇ ਤੰਬੂ ਲੱਗੇ ਹੋਏ ਨੇ ਸਾਰਿਆਂ ਕੋਲੇ ਆਪਾਂ ਵਾਰੀ-ਵਾਰੀ ਬੈਠ ਕੇ ਵਿਚਾਰਾਂ ਵੀ ਕਰਨੀਆਂ ਨੇ। ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਚਾਹੁੰਦੇ ਹਾਂ ਕਿ ਖੜੋਤ ਟੁੱਟੇ, ਥੋੜਾ ਜਿਹਾ ਜਿਹੜਾ ਆਪਣਾ ਅਗਲਾ ਪ੍ਰੋਗਰਾਮ ਉਹ ਤੇਜ਼ ਹੋਵੇ, ਮੋਰਚਾ ਤੇਜ਼ ਹੋਵੇ। ਦੇਖੋ, ਮੁਜ਼ੱਫਰਨਗਰ ਨੇ ਤੇ ਕਰਨਾਲ ਨੇ ਦੁਬਾਰਾ ਰੂਹ ਫੂਕੀ ਹੈ, ਦੁਬਾਰਾ ਫੇਰ ਲੋਕਾਂ ਨੂੰ ਲੱਗਣ ਲੱਗਿਆ ਕਿ ਨਹੀਂ ਯਾਰ, ਇਹ ਤਾਂ ਅਫਵਾਹਾਂ ਹੀ ਸੀਗੀਆਂ, ਮੋਰਚਾ ਕਿਤੇ ਨਹੀਂ ਗਿਆ, ਮੋਰਚਾ ਉੱਥੇ ਹੀ ਖੜਾ ਹੈ। ਸੋ ਆਓ ਆਪਾਂ ਸਾਰੇ ਇਕੱਠੇ ਹੋ ਕੇ ਇੱਕ ਸਾਂਝਾ ਫੈਸਲਾ ਲਈਏ ਤਾਂ ਕਿ ਸਰਕਾਰ ਨੂੰ ਸੇਕ ਲੱਗੇ, ਪਤਾ ਲੱਗੇ। ਜਿਹੜੀ ਸਰਕਾਰ ਹੁਣ ਤੱਕ ਇਹ ਗੱਲ ਹੀ ਕਰਦੀ ਰਹੀ ਕਿ ਕਾਨੂੰਨ ਤਾਂ ਸਹੀ ਹੈ, ਅਸੀਂ ਪਿਛਾਂਹ ਨਹੀਂ ਹਟਾਂਗੇ। ਇੱਕ ਤਰ੍ਹਾਂ ਦੇ ਨਾਲ ਉਹਨਾਂ ਨੇ ਮੋਰਚੇ ਨੂੰ, ਅੰਦੋਲਨ ਨੂੰ ਅੱਖੋਂ ਪਰੋਖੇ ਹੀ ਕਰਤਾ ਸੀਗਾ ਵੀ ਛੱਡੋ ਯਾਰ, ਗੱਲ ਹੀ ਨਹੀਂ ਕਰਨੀ। ਪਰ ਮੈਂ ਤੁਹਾਨੂੰ ਇਹ ਗੱਲ ਹੋਰ ਦੱਸ ਦਿੰਦਾ, ਅਖੀਰ ਦੇ ਉੱਤੇ ਜਦੋਂ ਮੇਰੀ ਜ਼ਮਾਨਤ ਹੋਈ ਨਾ, ਤੇ ਮੇਰੀ ਕ੍ਰਾਈਮ ਬ੍ਰਾਂਚ ਦੇ ਵਿੱਚ 20 ਦਿਨ ਪੇਸ਼ੀ ਪਈ ਹੈ। ਇੱਕ ਦਿਨ ਛੱਡ ਕੇ ਬੁਲਾ ਲੈਂਦੇ ਸੀਗੇ, ਲੰਬੀ ਚੌੜੀ ਗੱਲਬਾਤ 8-8, 10-10 ਘੰਟੇ ਮੇਰੇ ਨਾਲ ਕਰਦੇ ਸੀ। ਤੇ ਉੱਥੇ ਗੱਲ ਪਤਾ ਕੀ ਨਿਕਲ ਕੇ ਆਈ ਹੈ? ਉੱਥੇ ਏਐਸਪੀ, ਏਸੀਪੀ, ਡੀਸੀਪੀ, ਵੱਡੇ ਵੱਡੇ ਅਫਸਰ ਬੈਠੇ ਹੁੰਦੇ ਸੀ। ਤਾਂ ਉਹਨਾਂ ਦੇ ਕੋਲੋਂ ਮੈਨੂੰ ਜਿਹੜੀ ਗੱਲ ਪਤਾ ਲੱਗੀ ਆ ਵੀ ਅੰਦਰ ਖਾਤੇ ਸਰਕਾਰ ਵੀ ਹਿੱਲੀ ਹੋਈ ਹੈ। ਉਹ ਇੱਕ ਏਸੀਪੀ ਨੇ ਮੈਨੂੰ ਦੱਸਿਆ, ਕਹਿੰਦਾ ਇਹ ਅੰਦੋਲਨ ਸਰਕਾਰ ਦੇ ਗਲ ਦੀ ਹੱਡੀ ਬਣ ਚੁੱਕਿਆ ਹੈ। ਇਹ ਸਾਨੂੰ ਭੁਲੇਖਾ ਵੀ ਸਰਕਾਰ ਤਾਂ ਗੱਲ ਨਹੀਂ ਕਰਦੀ, ਪਤਾ ਨਹੀਂ ਉਹਨਾਂ ਦੇ ਕੰਨ ਤੇ ਜੂੰ ਨਹੀਂ ਸਰਕਦੀ, ਇਹ ਸਾਨੂੰ ਲੱਗਦਾ ਹੁੰਦਾ ਹੈ। ਅੰਦਰੋਂ ਵੀ ਹਿੱਲੇ ਹੋਏ ਨੇ, ਡਰੇ ਹੋਏ ਨੇ, ਕੰਬੇ ਹੋਏ ਨੇ। ਸੋ ਹੌਸਲੇ 'ਚ ਰਹੋ, ਮਜ਼ਬੂਤ ਰਹੋ, ਦ੍ਰਿੜਤਾ ਦੇ ਨਾਲ, ਸਬਰ ਦੇ ਨਾਲ। ਕੋਈ ਗੱਲ ਨਹੀਂ, ਜਿੱਤੇ ਬਿਨਾਂ ਯਾਰ ਜੋ ਮਰਜ਼ੀ ਹੋ ਜਾਏ, ਅਸੀਂ ਵਾਪਸ ਨਹੀਂ ਜਾਣਾ। ਇੱਕੋ ਹੀ ਗੱਲ ਕਹਿਣਾ, ਅੱਗੇ ਵੱਧ ਗਏ ਤਾਂ ਸਮਝ ਲਓ 100 ਸਾਲ ਕਿਸੇ ਦੀ ਜੁਰਤ ਨਹੀਂ ਪੈਣੀ ਸਾਡੇ ਵੱਲ ਅੱਖ ਚੱਕ ਕੇ ਝਾਕ ਜੇ। ਜੇ 50 ਪਛਾਂ ਹਟ ਗਏ ਇੱਥੋਂ ਤਾਂ ਸਮਝ ਲਓ ਸਾਡਾ ਖਾਤਮਾ, ਸਾਡੀ ਹੋਂਦ ਖਤਮ ਹੈ, ਤੈਅ ਹੈ ਗੱਲ। ਇਹ ਤੁਸੀਂ ਆਪਣੇ ਹੁਣ ਆਪ ਜ਼ਮੀਰਾਂ ਨਾਲ ਫੈਸਲਾ ਕਰ ਲਿਓ, ਅੰਦਰ ਆਪਣੀ ਆਤਮਾ ਤੋਂ ਪੁੱਛ ਲਿਓ, ਆਉਣ ਵਾਲੀਆਂ ਨਸਲਾਂ ਵੱਲ ਝਾਤ ਮਾਰ ਲਿਓ ਕਿ ਲੜ ਕਿਹਦੀ ਖਾਤਰ ਰਹੇ ਆ, ਕਿੰਨਾਂ ਦੇ ਅਸੀਂ ਵਾਰਸ ਹੈ, ਕੀ ਸਾਡਾ ਇਤਿਹਾਸ ਹੈ। ਇਹ ਫੈਸਲਾ ਤੁਹਾਡੇ ਹੱਥ ਆ ਭਰਾਵੋ। ਬੋਲੇ ਸੋ ਨਿਹਾਲ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਪੰਜਾਬ ਹਰਿਆਣੇ ਦਾ ਏਕਾ ਜਿੰਦਾਬਾਦ।